ਲੋ ਜੀ, ਸਾਰੇ ਜਾਣਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Dhillon Farm house. ਮੈਂ ਉਮੀਦ ਰੱਖਦੀ ਹਾਂ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਤੇ ਆਪਾਂ ਕਰ ਰਹੇ ਹਾਂ ਜੀ ਸ਼ਾਮ ਨੂੰ ਆਪਣਾ ਵਲੌਗ ਅੱਜ ਸ਼ੁਰੂ। ਤੇ ਬਾਕੀ ਸਾਰੇ ਜਣੇ ਨੇ ਪਿਛਲੇ ਵੀਡੀਓਜ਼ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ, ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਐਵੇਂ ਤੁਸੀਂ ਸਾਡੇ ਅਗਲੇ ਵੀਡੀਓਜ਼ ਨੂੰ ਵੀ ਪਿਆਰ ਦਿੰਦੇ ਰਹੋ। ਤੇ ਅੱਜ ਆਪਾਂ ਵਲੌਗ ਕਰ ਰਹੇ ਹਾਂ ਜੀ ਸ਼ਾਮ ਦੇ ਟਾਈਮ ਸ਼ੁਰੂ। ਸਵੇਰੇ ਅਸੀਂ ਥੋੜ੍ਹੇ ਜਿਹੇ ਇੱਕ ਬਿਜ਼ੀ ਸੀਗੇ ਹੋਰ ਕੰਮਾਂ ਕਾਰਾਂ 'ਚ।
ਉਹ ਵੀ ਤੁਹਾਨੂੰ ਬਾਅਦ ਚ ਦੱਸਾਂਗੇ।
ਉਹ ਵੀ ਤੁਹਾਨੂੰ ਦੱਸਾਂਗੇ, ਬਸ ਥੋੜ੍ਹਾ ਜਿਹਾ ਸਬਰ ਰੱਖਿਓ। ਉਹ ਗੱਲਾਂ ਥੋੜ੍ਹੀਆਂ ਜਿਹਾ ਸਬਰ ਵਾਲੀਆਂ ਨੇ ਸਾਡੀਆਂ। ਬਾਕੀ ਹੁਣ ਆਪਾਂ ਬੀਜਣੇ ਨੇ ਅਸਲ 'ਚ ਮਟਰ। ਅੱਜ ਮੈਂ ਨਵਾਂ ਸੂਟ ਕੱਢ ਕੇ ਪਾਇਆ, ਇਹ ਮੈਂ ਗੁਰਵਿੰਦਰ ਵੀਰ ਜੀ ਦੇ ਵਿਆਹ ਨੂੰ ਸਮਾਇਆ ਸੀਗਾ। ਇਹਦੇ ਨਾਲ ਮੈਂ ਨਾ ਘੱਗਰਾ ਪਾਇਆ ਸੀਗਾ ਦੀਦੀ ਦਾ, ਰਮਨ ਦੀਦੀ ਨੇ ਘੱਗਰਾ ਦਿੱਤਾ ਤੇ ਸੂਟ ਨਾਲ। ਹੁਣ ਇਹ ਮੇਰੇ ਨਾਲ ਸਲਵਾਰ ਉੱਚੀ ਹੋ ਗਈ, ਫਿਰ ਮੈਂ ਕਿਹਾ ਮੈਂ ਘਰੇ ਹੰਢਾ ਲੈਂਦੀ ਹਾਂ। ਤੇ ਸਾਡੀ ਇਕਲੌਤੀ ਮੈਂਸ ਅਸੀਂ ਦੇਤੀ। ਹੁਣ ਸਾਡਾ ਆਹ ਏਰੀਆ ਖਾਲੀ ਹੋ ਚੁੱਕਿਆ ਹੈ। ਮੈਂ ਤੁਹਾਨੂੰ ਦਿਖਾਉਂਦੀ ਹਾਂ, ਆਹ ਵੀ ਅਸੀਂ ਦੇ ਰਹੇ ਹਾਂ। ਜੇ ਕਿਸੇ ਨੇ ਲੈਣਾ ਹੋਵੇ ਸਾਨੂੰ ਕਮੈਂਟ 'ਚ ਦੱਸਿਓ। ਆਹ ਮਸ਼ੀਨ ਜੇ ਕਿਸੇ ਨੇ ਲੈਣੀ ਹੋਵੇ। ਆਹ ਦੇਖੋ, ਸਾਡਾ ਜਗ੍ਹਾ ਖਾਲੀ ਹੋ ਗਿਆ। ਹੁਣ ਉਰੇ ਆਪਾਂ ਖੜਾਵਾਂਗੇ ਆਪਣੀ ਜਿੰਨ।
ਕੀ ਜਨਰੇਟਰ ਹੈ ਇਹ? ਜਨਰੇਟਰ।
ਜਿੰਨ ਤੋਂ ਬਾਅਦ 'ਚ ਹਜੇ ਨਾ ਅਸੀਂ ਇਹਦਾ ਕੰਮ ਜਿਹਾ ਕਰਵਾਉਣਾ। ਉੱਪਰ ਨਾ ਜਿਹੜੇ ਸ਼ੈ ਆਹ ਸ਼ੈਟਰ ਨੇ ਨਾ ਆਪਣੇ, ਇਹ ਨਾ ਖਰਾਬ ਹੋਏ ਹੋਏ ਨੇ। ਤੁਸੀਂ ਸ਼ਾਇਦ ਤੁਹਾਨੂੰ ਦਿਖ ਰਿਹਾ ਹੋਵੇ ਉਹ ਚਾਨਣੇ ਜਾਂ ਮਾੜੀ ਮਾੜੀ ਗਲੀਆਂ ਜਿਹੀਆਂ, ਉਹ ਦੇਖੋ। ਇਹ ਸਾਰੇ ਲੋਟ ਕਰਵਾਵਾਂਗੇ ਆਪਾਂ ਹੌਲੀ ਹੌਲੀ, ਹਜੇ ਨਹੀਂ, ਠਹਿਰ ਕੇ ਜਦ ਆਪਣਾ ਥੋੜ੍ਹਾ ਹਿਸਾਬ ਸਹੀ ਜਿਹਾ ਹੋ ਜਾਊਗਾ। ਅਤੇ ਫਿਰ ਆਪਾਂ ਉਰੇ ਖੜਾਇਆ ਕਰਾਂਗੇ ਆਪਣੀਆਂ ਗੱਡੀਆਂ, ਟਰੈਕਟਰ, ਹਲ ਹੁਲ, ਜੋ ਵੀ ਆਪਣਾ ਕੋਲ ਸਮਾਨ ਆ ਸਾਰਾ। ਅਤੇ ਉੱਧਰ ਆਪਾਂ ਹੋਰ ਕੰਮ ਕਰਾਂਗੇ, ਉਹ ਹੌਲੀ ਹੌਲੀ ਕਰਾਂਗੇ, ਇੰਨੀ ਛੇਤੀ ਨਹੀਂ, ਇੱਕੋ ਲਖਤ ਨਹੀਂ ਹੁੰਦਾ ਕੁਛ ਵੀ ਜੀ, ਹੌਲੀ ਹੌਲੀ ਕਰਾਂਗੇ। ਹੁਣ ਆ ਇਹ ਨਾ ਅਸੀਂ ਜ਼ਿਆਦਾ ਕੱਢ ਲਈ ਸੀ ਬੀਜਣ ਵਾਸਤੇ, ਇਹ ਫਿਰ ਬਚ ਗਈ ਸੀਗੀ। ਇਹਨੂੰ ਅਸੀਂ ਭਿਓ ਲਿਆ ਸੀਗਾ ਵੀ ਉਹ ਹੋ ਜੂਗੀ, ਇਹ ਠੀਕ ਹੋ ਠੀਕ ਰਹਿੰਦੀ ਹੈ ਭਿਓਏ 'ਤੇ ਇਹ। ਅਤੇ ਫਿਰ ਇਹ ਵਰਤੋਂ 'ਚ ਨੇ ਅਤੇ ਹੁਣ ਅਸੀਂ ਇਹਨੂੰ ਸੁਕਾ ਰਹੇ ਹਾਂ, ਸੁਕਾ ਕੇ ਕਰਾਂਗੇ। ਇੱਕ ਆਹ ਬਚ ਗਈ, ਇਹਨੂੰ ਅਸੀਂ ਉਹ ਲਾਇਆ ਹੈ ਰੰਗ, ਹੁਣੇ ਦੇਖਦੇ ਹਾਂ। ਇੱਧਰ ਦੂਜੇ ਮਾਮੀ ਹੁਣੀ ਕਹਿ ਰਹੇ ਸੀ ਵੀ ਅਸੀਂ ਲੈ ਲਾਂਗੇ ਸ਼ਾਇਦ, ਵੀ ਚਲੋ ਲੈ ਲੈਣਗੇ, ਨਹੀਂ ਤਾਂ ਫਿਰ ਇਹਨੂੰ ਸਾਂਭ ਕੇ ਰੱਖਣਾ ਪਊਗਾ। ਹਾਂਜੀ, ਓਕੇ। ਸੋ ਬਾਕੀ ਵਲੌਗ ਨੂੰ ਅਖੀਰ ਤੱਕ ਜ਼ਰੂਰ ਦੇਖਿਓ। ਅੱਜ ਤੁਹਾਨੂੰ ਮੈਂ ਸੋਹਣੇ ਸੋਹਣੇ ਸੂਟ ਦਿਖਾਉਂਗੀ ਇਸ ਵੀਡੀਓ 'ਚ ਵੀ।
ਮਸ਼ੀਨ ਆ, ਮਸ਼ੀਨ ਵੀ ਵੇਚਣੀ ਆ। ਇਹ ਤੇ ਜਨਰੇਟਰ ਤੇ ਇੰਜਨ ਫਿੱਟ ਕਰਾਇਆ ਹੋਇਆ ਸੀ।
ਠੀਕ ਹੈ।
ਜਨਰੇਟਰ ਇੰਜਨ ਉੱਧਰ ਆ ਖੋਲ ਲਿਆ, ਇਹਨਾਂ ਗੱਲ ਕਰ ਲਈ ਨਾ ਵੀ ਭਾਈ ਇਕੱਲੀ ਮਸ਼ੀਨ ਮਸ਼ੀਨ ਆ।
ਹੂੰ।
ਉਹ ਕਹਿੰਦੇ ਠੀਕ ਆ, ਇੱਕ ਦੋ ਦਿਨਾਂ ਚ ਮੈਂ ਕਰਾ ਦਿੰਦਾ ਤੁਹਾਡਾ। ਹੁਣ ਅਸੀਂ ਚੱਲੇ, ਆਓ ਚੱਲੀਏ।
ਆ ਕਰਨ ਕੰਮ।
ਆਓ ਚੱਲੀਏ।
ਚੱਲਦੀ ਨਹੀਂ ਇਹ।
ਕਿਆ?
ਕੀ ਪਤਾ ਨਹੀਂ, ਸੁੱਚ ਆਫ ਆ।
ਮਸ਼ੀਨ।
ਹੂੰ।
ਮੈਸ ਵੇਚਣ ਤੋਂ ਬਾਅਦ ਵਿੱਚ ਵੀ ਕੱਪੜੇ ਇੰਨੇ ਖਰਾਬ ਜੀ।
ਆਉਣੇ ਆ।
ਰਾਤ ਦੇ ਕੰਮ।
ਨੀਤੂ ਦੇ।
ਮੇਰੇ ਕਿੱਥੇ ਨੇ? ਮੈਂ ਤਾਂ ਬਾਗੀ ਸੀਗੀ ਜੀ। ਆਹ ਦੇਖੋ, ਮੈਂ ਕੁਛ ਵੀ ਨਹੀਂ ਧਰਿਆ ਹੈਗਾ।
ਮੋਮਬੱਤੀ ਤੈਂ ਧਰੀ ਤੀ ਇਹ ਤੇ।
ਦੇਖੋ, ਦੇਖ ਲਓ, ਇਹ ਇਹ ਕੰਮ ਨਾ ਜਵਾਕਾਂ ਨੂੰ ਤਾਂ ਆਪਾਂ ਕਹਿ ਵੀ ਸਕਦੇ ਹਾਂ ਵੀ ਚੱਲ ਜਵਾਕਾਂ ਦੀ ਗਲਤੀ ਆ, ਹੁਣ ਐਡੇ ਬੜੇ ਇਨਸਾਨ ਨੂੰ ਕਿਵੇਂ ਕਹੀਏ?
ਸਾਰੇ ਫੂਕਤਾ। ਹੋਰ ਦੇਖ, ਉਹ ਵੀ ਲਾਟ ਨਿਕਲ ਗਈ, ਉਹ ਵੀ ਆ ਵੀ ਸਾਰਾ ਕਰ।
ਆ ਵੀ ਦੇਖਿਆ, ਪੁੱਠੇ ਪੁੱਠੇ ਕੰਮ ਤਾਂ ਇੰਨੇ ਕੀਤੇ ਨੇ ਨਾ ਇਹ ਮਾਮਾ ਜੀ ਨੇ, ਪੁੱਛੋ ਨਾ। ਭੂਕਣੇ ਦੇ ਵਿੱਚ ਪਾ ਪਾ ਕੇ ਪਟਾਕੇ ਵਜਾਏ ਨੇ।
ਚੱਲ ਭੂਕਣਾ ਤਾਂ ਲੋਹੇ ਦਾ ਇਹ ਤਾਂ ਉਹ।
ਉਹ ਤਾਂ ਫਿਰ ਬਾਅਦ।
ਆਹ ਦੇਖੋ ਕੀ ਕੰਮ ਕੀਤਾ, ਦੇਖੋ। ਆਹ ਦੇਖੋ, ਆਹ ਸਾਡਾ ਕਿੰਨਾ ਸੋਹਣਾ ਹੈ।
ਹੁਣ ਇਹਨੂੰ ਸਾਫ਼ ਕਰਨੇ ਪੈਣੇ।
ਚਲੋ
ਤਾਂ ਦੇਖੀ ਮਰੂਦ ਕਿੰਨੇ ਲੱਗੇ ਹੋਏ।
ਲਓ ਜੀ। ਹੂੰ, ਭਰਿਆ ਪਿਆ।
ਨੀਤੂ, ਨਾਲੇ ਇਹ ਥੱਲੇ ਥੱਲੇ ਲਾਉਣੇ ਨੇ ਇੱਥੇ ਤੱਕ ਦੇਖੀ।
ਹਾਂਜੀ, ਕਿੱਥੇ ਕਿੱਥੇ ਕੁ ਜੀ?
ਇਹਨਾਂ ਤਾਂ ਉਹੀ ਕਿਸਮ ਦੇ ਪੈ ਗਏ, ਹੁਣ
ਇੱਥੇ ਆ
ਹਾਂ,
ਪਤਾ ਨਹੀਂ ਕਿਵੇਂ ਦੇ।
ਬਸ।
ਕਿੱਥੇ?
ਇੰਨੀ ਇੰਨੀ ਕੁ ਦੂਰੀ ਤੇ ਬਸ ਇੰਨੀ ਕੁ। ਤੇ ਘੱਟ ਪਾਣੀ ਨਾਲ ਸਰ ਜੂਗਾ ਇਹਨਾਂ ਨੂੰ ਐਨ।
ਓਕੇ,
ਲੈ।
ਚਲੋ ਤੁਸੀਂ ਮੈਨੂੰ ਨਾ ਇੱਕ ਵੱਟ ਲਾ ਕੇ ਦਿਖਾ ਦਿਓ ਜੀ, ਫਿਰ ਮੈਂ ਲਾ ਲੂੰ। ਆਈਡੀਆ ਵਧੀਆ ਹੈ, ਕੋਈ ਮਾੜਾ ਨਹੀਂ।
ਨੀਤੂ ਨੇ ਪਾਇਆ ਨਵਾਂ ਸੂਟ, ਮਟਰ ਲਾਉਣ ਆਈ ਆ।
ਇੱਧਰਲੇ ਪਾਸੇ ਲਾ ਨੀਤੂ, ਇੱਧਰ।
ਪਹਿਲੇ ਦੀ ਜਦੀ ਮਟਰ
ਇਹ ਕੁੜੀ, ਇੱਧਰਲੇ ਪਾਸੇ।
ਦੋ ਮਿੰਟ ਪਾ ਕੇ ਖੜੇ ਨੂੰ ਵੀ ਨਹੀਂ ਮਿਲਿਆ ਇਹ ਸੂਟ।
ਵਧੀਆ ਵੀਡੀਓ ਚ ਤਾਂ ਆ ਰਿਹਾ। ਉਹ ਆਉਂਦਾ ਉਹ ਸੜਕ ਤੇ ਉਹਦੇ ਜਾ ਰਿਹਾ ਉਹਨੂੰ ਮਾਰ। ਚੱਲ ਹਾਂ, ਟਿੰਕੂ ਗਿਆ ਅੱਜ ਆ ਪਹਿਲਾਂ ਲੁਧਿਆਣੇ ਗਿਆ ਕਿ ਚੰਡੀਗੜ੍ਹ? ਹਾਂ, ਅੱਛਾ।
ਆਹ ਦੇਖੋ ਜੀ,
ਨੀਤੂ, ਇਹਨਾਂ ਦੇ ਵਧੀਆ ਨੇ, ਉਹ ਬਹੁਤ ਨਹੀਂ ਲੱਗਦੀ।
ਹੋਰ ਇਹਨਾਂ ਨੂੰ ਵਧੀਆ ਨੇ।
ਜਦੋਂ ਟੌਪਸ ਟੌਪਸ।
ਆ ਉਦਣ ਉਦਣ ਦਰਸ਼ਨੀ ਮੰਮੀ ਨੇ ਇਹ ਤੋਂ ਵੀ ਬੜੇ ਤੋੜੇ ਤੀ।
ਆਹ ਲੈ। ਆ ਚਿੱਕਾ ਥੱਲੇ ਹੀ ਪਿਆ, ਪਤਾ ਨੀ ਗਲੇ ਨਾ ਪਿਆ ਹੋਵੇ।
ਆਹ ਦੇਖੋ,
ਕੀ ਕਹਿ ਰਹੇ ਹੋ?
ਲੈ, ਕਿੰਨਾ ਵਧੀਆ ਨੇ ਦੇਖੀ।
ਅੱਛਾ, ਉਹ ਕਲਰ ਦਾ ਫਰਕ ਆ ਇਹਦਾ, ਇਹ ਕਾਲਸ ਤੇ ਨੇ।
ਇਹ ਬਲੈਕ ਜੇ ਚ ਨੇ।
ਨਹੀਂ ਤੇ ਇੱਧਰ ਨੂੰ ਹੋਇਆ, ਉੱਧਰ ਨੂੰ ਤਾਂ ਕਤੈੜ ਖਾਨੇ ਦਾ ਹੋ ਗਿਆ ਪਿਆ।
ਚਲੋ।
ਕੁੱਤੇ ਬਹੁਤ ਆਉਂਦੇ ਨੇ ਆਪਣੇ ਤਾਂ, ਉਹ ਗਾਹਾਂ ਜਾਂਦੇ ਨੇ ਉੱਧਰ ਮੱਛੀ ਪਲਾਟ 'ਚ। ਅੱਗੇ ਵੀ ਉਹ ਦੇਖ ਕਿੱਡਾ ਬੜਾ ਲੱਗਿਆ ਵਾ। ਤੇਰੇ ਮਾਮੇ ਨੇ ਦੇਖ, ਉਹਦੇ ਦੇਖਿਆ ਨੀ?
ਕਿੱਥੇ ਆ?
ਆ ਕੰਧ ਦੇ ਨਾਲ ਹੀ ਆ ਅੰਦਰਲੇ ਪਾਸੇ ਇੱਕ। ਹਾਂ ਹਾਂ, ਗਲਿਆ ਵਾ।
ਹਾਂ, ਗਲਿਆ ਹੋਇਆ ਨਹੀਂ ਹੈਗਾ।
ਗਲ ਕਾਹਤੋਂ ਰਹੇ ਨੇ?
ਛੋਟੀਆਂ ਤਾਂ ਹੈਗੀਆਂ ਨੇ, ਮੂਹਰੇ ਤੇਰੇ ਲੱਗੀਆਂ ਵੀ ਆ।
ਹਰੀਆਂ ਮਿਰਚਾਂ ਨਹੀਂ ਹੈਗੀਆਂ,
ਹੈਗੀਆਂ ਨੇ, ਆ ਦੇਖ ਕਿੰਨੀਆਂ ਤਾਂ ਲੱਗੀਆਂ ਵੀ ਨੇ।
ਜ਼ਿਆਦਾ ਬਰੀਕ ਨੇ ਇਹ ਵੀ।
ਪਰ ਮੋਟੀ ਤਾਂ ਹੁਣ ਹੋਣੀ ਨੀ।
ਉੱਧਰ ਵੇਖ ਲਾ।
ਆ ਚੱਕ ਲਿਆ ਫਿਰ, ਆ ਜਾ ਅੰਦਰ।
ਚਲੋ ਚਲੋ ਚਲੋ, ਮੈਂ ਆ ਗਈ। ਆ ਵੇਖਿਓ ਹੁਣ ਨਾ ਇੱਕ ਅੱਧੀ ਮਿਰਚ ਇੰਨੀ ਮੋਟੀ ਮੋਟੀ ਹੁੰਦੀ ਹੈ ਇੱਥੇ, ਐਡੀ ਮੋਟੀ ਮੋਟੀ, ਐਡੀ ਮੋਟੀ ਮੋਟੀ ਮਿਰਚ ਹੁੰਦੀ ਹੈ ਇਹਨੂੰ।
ਕੁਛ ਆਪਾਂ ਰੱਖ ਲਾਂਗੇ। ਹੈਂ? ਆ ਸਾਡਾ ਦੋਜੀ ਆ ਗਿਆ। ਇਹ ਨਾ ਆਪਣੇ ਆਊਗਾ ਦੇਣ, ਮੈਂ ਤਾਂ ਜਾ ਰਹੀ ਸੀ।
ਨਾ ਹਾਂ,
ਵਧੀਆ।
ਠੀਕ ਹੈ ਜੀ, ਫੈਮਿਲੀ ਸਮੇਤ।
ਠੀਕ ਆ।
ਇੱਥੇ ਵੀ ਅੱਗੇ ਵੀ ਕੋਈ ਚੱਕਰ ਨਹੀਂ।
ਠੀਕ।
ਅੱਗੇ ਤਾਂ ਪੱਕਾ ਹੀ ਆ।
ਹਾਂ ਜੀ।
ਦੁੱਧ ਦੀ ਤਾਂ ਹੀ ਲੋੜ ਆ, ਦੁੱਧ ਤਾਂ ਤੂੰ ਦੋਜੀ ਮਾ ਲੋੜ ਨਹੀਂ
ਹੈ ਜੀ। ਕੋਈ ਨਹੀਂ, ਜੋ ਵੀ ਸੇਵਾ ਹੋਊਗੀ ਜੀ ਤੁਸੀਂ ਦੱਸ ਦਿਓ, ਠੀਕ ਹੈ ਜੀ।
ਨਾ, ਇਹਨਾਂ ਤੋਂ ਫ੍ਰੀ ਲੈ ਜੀ।
ਸਹੀ ਗੱਲ ਹੈ। ਮੈਂ ਕਹਿ ਰਹਾ ਇਹ ਤਾਂ ਕਹਿੰਦੇ ਕਿ ਫਿਰ ਦੁੱਧ ਲੈਣਾ ਤਾਂ ਆਏਗਾ, ਇਹਨੂੰ ਐ ਹੋ ਗਿਆ ਵੀ ਕਿਤੇ ਦੁੱਧ ਦੇਣਾ।
ਫਿਰ ਕਿਸੇ ਨੂੰ ਭੇਜੀ, ਮੁੰਡਾ ਆ ਜਾਊਗਾ ਕੋਈ, ਹਨੇ।
ਨਾ ਆ ਜੂਗਾ ਜੀ, ਮੈਨੂੰ ਤਾਂ ਬਹੁਤ ਵਧੀਆ।
ਉਹ ਠੀਕ ਠਾਕ ਸਾਰੇ, ਤਿਆਰੀ ਹੋ ਗਈ?
ਹਾਂ, ਆਹ ਸਲਿੱਪ ਤਾਂ ਹੀ ਲੱਗੀ ਜੀ ਬਰਾਤ ਵਾਲੀ, ਠੀਕ ਹੈ ਜੀ। ਹਾਂ ਇਹ ਚੱਲ ਰਹੀਆਂ ਨੇ ਤਿਆਰੀਆਂ।
ਚੱਲ ਵਧੀਆ।
ਤੇ ਉਹ ਬਿੱਲ ਤੀ ਸੁੱਚ ਪਲਾਸਟਿਕ ਜਿਹੇ ਦੀ
ਦਿਖਾਇਓ ਅੰਕਲ ਜੀ ਫੋਟੋ ਤੁਹਾਡੇ ਚ ਫੋਨ 'ਚ,
ਅੱਛਾ, ਉਹ ਬੈਲ ਫੂਕਤੀ।
ਕਾਹਦੀਆਂ
ਜਿਹੜੀਆਂ ਗੱਡੀ ਦੀਆਂ ਤੁਸੀਂ ਕਹਿੰਦੇ ਸੀ ਫੁੱਲ ਵਾਲੀ।
ਉਹ ਗੁਰਵਿੰਦਰ ਅੱਜ ਮੈਂ ਲੈ ਮੰਗਾ ਲੂੰ।
ਲੋ ਜੀ, ਸ਼ਾਮ ਦਾ ਵੇਲਾ, ਅੱਜ ਆਪਾਂ ਨੇ ਪਕਾਈਆਂ ਨੇ ਬਾਹਰ ਰੋਟੀਆਂ ਚੁੱਲ੍ਹੇ ਤੇ। ਹੁਣ ਹੂੰ ਹੁਣ ਸਲਾਹ ਤਾਂ ਇਹੀ ਹੈ ਵੀ ਹੋਰ ਹੀ ਲਾਇਆ ਕਰਾਂਗੇ ਰੋਟੀਆਂ, ਬਸ ਪਕਾਏ ਲਈਆਂ।
ਠੰਡ ਆ ਗਈ।
ਇੱਧਰ ਇੱਧਰ ਪ੍ਰਸ਼ਾਦਾ ਪਾਣੀ ਛਕ ਹੋ ਰਹੇ ਨੇ। ਅੱਜ ਬਣਾਈ ਸੀਗੀ ਬਤਾਊਆਂ ਦੀ ਸਬਜ਼ੀ। ਕਿਹੋ ਜਿਹੀ ਬਣੀ ਹੈ ਜੀ?
ਘੈਂਟ ਆ ਜੀ, ਘੈਂਟ।
ਹੂੰ ਅੱਜ
ਵੈਸੇ ਮੈਂ ਤਾਂ ਤਰੀ ਵਾਲੀ ਪਾਣੀ ਵਾਲੀ ਖਾ ਕੇ ਰਾਜੀ ਆ।
ਫਿਰ ਇਹ ਚ ਪਾਣੀ ਪਾ ਲੈਂਦੇ, ਇਹ ਚ ਕੀ ਆ।
ਹੁਣ ਪਾਉਣਾ
ਐਵੇਂ ਦਰਸ਼ਨ ਦਾ ਪਾਪਾ ਕਹਿੰਦਾ।
ਹਾਂ ਹਾਂਜੀ, ਉਹ ਵੀ ਐਂ ਕਹਿੰਦੇ ਸੀਗੇ। ਅੱਜ ਅਸੀਂ ਉੱਧਰ ਗਏ ਸੀਗੇ ਵੀਰੇ ਹੁਣਾਂ ਕੋਲ ਛੋਟੇ ਜਿਹੇ ਗੁੱਗੂ ਨੂੰ ਦੇਖਣ ਵਾਸਤੇ। ਉਹ ਕਹਿੰਦੇ ਤੁਹਾਡੀ ਉਹ ਸਬਜ਼ੀ ਕਿੰਨੀ ਵਧੀਆ ਸੀਗੀ, ਜਿਵੇਂ ਮੀਟ ਹੁੰਦਾ ਨਿਰਾ।
ਕੀ ਕੁਮਾਰ।
ਕੀ ਘੁਮਾਰ ਜਿਹੜੀ ਆਪਾਂ ਉੱਦਣ ਬਣਾਈ ਤੀ।
ਅੱਜ ਗਗਨੀ ਨੇ ਬਣਾਈ ਆ।
ਹਾਂ, ਬਾਕੀ ਨਾ ਇੱਕ ਸਾਨੂੰ ਕਮੈਂਟ ਆਇਆ ਸੀਗਾ, ਕਹਿੰਦੇ ਵੀ ਸਾਨੂੰ ਨਾ ਉਹ ਜ਼ਰੂਰ ਦੱਸਿਓ ਤੁਸੀਂ ਲਾਈਨਿੰਗ ਕਿਵੇਂ ਲੱਗਦੀ, ਵੀ ਸਾਡਾ ਔਖਾ ਤਰੀਕਾ ਹੈ ਨਾ, ਜਿਹੜਾ ਤਰੀਕਾ ਮੈਂ ਨਾ ਹੁਣ ਜੇ ਮੇਰੇ ਕੋਲ ਕੋਈ ਸੂਟ ਆਇਆ ਨਾ ਲਾਈਨਿੰਗ ਵਾਲਾ, ਫਿਰ ਮੈਂ ਤੁਹਾਨੂੰ ਜ਼ਰੂਰ ਦੱਸਾਂਗੀ ਉਹ ਕਰਕੇ ਵੀ ਉਹ ਕਿਵੇਂ ਆਪਾਂ ਲਾਵਾਂਗੇ। ਅਤੇ ਮੇਰੇ ਕੋਲ ਜਿਹੜਾ ਮੇਰੇ ਤਰੀਕੇ ਨੇ ਨਾ ਬਿਨਾਂ ਟੇਪ ਵਾਲੇ ਵੀ ਜਿਹੜੇ ਮੈਂ ਤਰੀਕੇ ਵਰਤਦੀ ਹਾਂ, ਉਹ ਬਹੁਤ ਈਜ਼ੀ ਨੇ, ਉਹਦੇ ਨਾਲ ਕੱਪੜਾ ਹਿਲਦਾ ਨਹੀਂ ਹੈਗਾ, ਸੂਟ ਛੇਤੀ ਸਟਿਚ ਹੋ ਜਾਂਦਾ। ਉਹਦਾ ਜਿਹੜਾ ਦੀਦੀ ਦਾ ਸੂਟ ਸੀਗਾ ਯੈਲੋ ਜਿਹਾ, ਉਹ ਮੈਂ ਇੱਕ ਦਿਨ 'ਚ ਤਿਆਰ ਕਰਿਆ ਤੀ ਹੈ ਨਾ।
ਨਾ। ਕਮੈਂਟ 'ਚ ਤਾਂ ਇਹ ਲਿਖਿਆ ਵੀ ਟੇਪ ਨਾ ਲਾਈ ਆ।
ਹਾਂ, ਟੇਪ ਨਾਲ ਲਾਈਏ ਵੀ, ਟੇਪ ਨਾਲ ਲਾਉਣ ਦਾ ਸੌਖਾ ਤਰੀਕਾ ਦੱਸੋ ਸਾਨੂੰ ਵੀ ਮੇਰੇ ਵਾਲਾ ਔਖਾ ਹੈ, ਫਿਰ ਉਹ ਮੈਂ ਜ਼ਰੂਰ ਦੱਸਾਂਗੀ ਸਾਰਿਆਂ ਨੂੰ। ਠੀਕ ਹੈ ਜੀ। ਬਾਕੀ ਹੁਣ ਬਸ ਪ੍ਰਸ਼ਾਦੇ ਪਾਣੀ ਅੰਦਰ ਲੈ ਕੇ ਜਾਂਦੇ ਹਾਂ ਰੋਟੀਆਂ ਨੂੰ, ਫਿਰ ਖਾਂਦੇ ਹਾਂ ਰੋਟੀਆਂ। ਹੁਣ ਸਿਆਲੀ ਸਵਾਲ ਤਾਂ ਅਸੀਂ ਉਈ ਬੈ ਉਰੀ ਬਹਿ ਕੇ ਖਾਵਾਂਗੇ। ਕੱਲ੍ਹ ਨੂੰ ਆ ਵੀ ਲਾਉਂਦੇ ਹਾਂ, ਸਾਰੀਆਂ ਲੜੀਆਂ ਲੁੜੀਆਂ ਜਿਹੀ ਲਾ ਕੇ ਰੱਖਦੇ ਹਾਂ ਜੀ।
ਔਗੀ ਵੀ ਬੈਠੀ ਹੁੰਦੀ ਉਰੀ, ਉਹ ਉਹ ਬੈਠੀ ਔਗੀ।
ਅੱਗੇ ਨੂੰ ਲਾ ਲਿਆ ਕਰ ਇੱਕ ਰੋਟੀ ਤਾਂ ਵਿੱਚ ਉੱਥੇ ਹੈਗੀ ਆ ਰੋਟੀ।
ਹਾਂ, ਮੈਂ ਲਾਨੀ ਆ ਔਗੀ ਨੂੰ ਰੋਟੀ ਲਾ ਦਿੰਦੀ ਹਾਂ। ਉੱਥੇ ਰੋਟੀ ਪਈ ਆ ਜੀ, ਹਾਂ ਪਈ ਆ, ਪਰ ਮੈਂ ਇਹਨੂੰ ਹੁਣ ਤਾਜ਼ੀ ਲਾਹਣ ਲੱਗ ਗਈ। ਜਿਹੜੀ ਉੱਥੇ ਰੋਟੀ ਹੁੰਦੀ ਨਾ, ਮੈਂ ਉਹ ਓਟੇ 'ਤੇ ਪਾ ਜਾਂਦੀ ਹੁੰਦੀ, ਉਹ ਖਾ ਲੈਂਦੇ ਨੇ ਚਿੜੀਆਂ।
ਕਿਹੜੇ ਉੱਥੋਂ ਉਹ ਤਾਂ ਜੀ।
ਉਹ ਵਾਲੀ ਓਟੇ 'ਤੇ। ਹਾਂ, ਜਿੱਥੇ ਉਹ ਘਰ ਜਾ ਘਰ ਦੇ ਮੂਹਰੇ ਹੀ ਆ, ਉੱਥੇ ਵੀ ਖਾਂਦੀਆਂ ਨੇ, ਜਿਹੜਾ ਘਰ 'ਚ ਰੱਖਿਆ ਹੋਇਆ ਆਪਾਂ ਨੇ।
ਨਾ ਹੁਣ ਹੈ ਕਿੰਨੀਆਂ ਨੇ ਉੱਥੇ?
ਉੱਥੇ ਇੱਕ ਦੋ ਇੱਕ ਰੋਟੀ, ਇੱਕ ਡੇਢ ਰੋਟੀ ਹੈ ਜੀ। ਹਾਂ, ਇੱਕ ਡੇਢ ਰੋਟੀ।
ਫਿਰ ਇਹ ਥੋੜਾ ਰੱਜੂਗੀ ਉਹਦੇ ਨਾਲ।
ਨਾ ਪਾ ਪਾ ਦਿੰਦੀ ਹਾਂ ਹੁਣ ਮੈਂ ਇੱਕ ਅੱਧੀ ਰੋਟੀ ਹੋਰ ਪਾ ਦਿੰਦੀ ਹਾਂ।
ਫਿਰ ਤੱਕ ਠੰਡੀ ਹੋ ਰਹੀ ਆ, ਇੱਕ ਭਾਰੀ ਜਿਹਾ ਪੇੜਾ ਪਾ ਦੇ।
ਹਾਂ, ਮੈਂ ਪਾ ਦਿੰਦੀ ਹਾਂ। ਹੂੰ, ਮੈਂ ਪਾਉਂਦੀ ਹਾਂ। ਲਓ ਜੀ, ਅੱਜ ਮੈਂ ਤੁਹਾਨੂੰ ਦਿਖਾ ਰਹੀ ਹਾਂ, ਮੈਨੇ ਸੂਟ ਸਟਿਚ ਕੀਤੇ ਸੀ ਹੁਣ ਪਹਿਲਾਂ, ਉਹਨਾਂ 'ਚ ਮੈਂ ਥੋੜ੍ਹੇ ਡਿਜ਼ਾਈਨ ਜਿਹੇ ਬਣਾਏ, ਡਿਜ਼ਾਈਨ ਵਾਲੇ ਸੂਟ ਕਰੇ ਸੀਗੇ, ਅਤੇ ਅੱਧੇ ਹੈਗੇ, ਦੋ ਤਿੰਨ ਸੂਟ ਮੇਰੇ ਘਰੇਲੂ ਨੇ ਜਿਹੜੇ ਆਪਾਂ ਘਰ ਪਾ ਸਕਦੇ ਹਾਂ, ਪਰ ਥੋੜ੍ਹੇ ਜਿਹੇ ਜਿਵੇਂ ਜਿਵੇਂ ਗਗਨੀ ਦੀ ਵੀਡੀਓ ਬਣਾਉਂਦੇ ਨੇ ਹੈ ਨਾ, ਉਹਦੇ ਵਿੱਚ ਵਧੀਆ ਲੱਗਣ ਤੋਂ ਉਵੇਂ ਮੈਂ ਸੂਟ ਤਿਆਰ ਕੀਤਾ ਦੀਦੀ ਦਾ। ਇਹ ਕਿਹੜਾ ਕੱਪੜਾ ਅੰਮਾ?
ਕਟਰਾਈ।
ਇਹ ਕਟਰਾਈ ਦਾ ਸੂਟ ਹੈ। ਇਹ 'ਤੇ ਮੈਨੇ ਪਾਈਪਿੰਗ ਨਾਲ ਐਵੇਂ ਵਰਕ ਕੀਤਾ। ਇਹ ਚੀਜ਼ ਨਾ ਮੈਨੇ ਇਸ ਤਰੀਕੇ
ਇਹ ਅਲੱਗ ਅਲੱਗ ਕਟਰਾਈ, ਮਹਿੰਗੀ ਸਸਤੀ ਐਵੇਂ।
ਹੂੰ ਐਵੇਂ ਕਟਰਾਈ ਹੈ ਇਹ। ਇਹਦੀ ਮੈਨੇ ਬਾਜੂ ਖੁੱਲੀਆਂ ਰੱਖੀ, ਜਿਵੇਂ ਪਾਕਿਸਤਾਨੀ ਬਾਜੂ ਨਹੀਂ ਚੱਲ ਰਹੀਆਂ।
ਆ ਕੜਾ ਹੈ।
ਆਹ ਇਹਦਾ ਗਲਾ ਕੀਤਾ ਮੈਨੇ ਐਵੇਂ ਡਿਜ਼ਾਈਨ ਵਾਲਾ, ਜੋ ਕਿ ਹੁਣ ਵੀ ਵਲੋਗ ਬਣਾਉਣੇ ਪੈਂਦੇ ਨੇ ਤਾਂ ਕਰਕੇ ਵੀ ਵਧੀਆ ਸੂਟ ਲੱਗਣ ਹੈ ਨਾ, ਤਾਂ ਮੈਂ ਐਵੇਂ ਦਾ ਤਿਆਰ ਕੀਤਾ। ਮੈਂ ਜ਼ਿਆਦਾ ਨਹੀਂ ਤਿਆਰ ਕੀਤਾ ਇਹ, ਇੱਕ ਸੂਟ ਮੈਂ ਬਹੁਤ ਸੋਹਣਾ ਤਿਆਰ ਕੀਤਾ, ਮੈਂ ਦਿਖਾਉਂਗੀ। ਅਤੇ ਆਹ ਇਹਦੀ ਸਲਵਾਰ 'ਤੇ ਮੈਨੇ ਐਵੇਂ ਕਮੀਜ਼ ਦਾ ਕੱਪੜਾ ਲਾਇਆ ਅਤੇ ਨਾਲ ਪਾਈਪਿੰਗ ਲਾਈ ਹੈ ਇਹ। ਅਤੇ ਇਹ ਸੀਗਾ ਮੇਰਾ ਫਸਟ ਸੂਟ। ਇਹ ਹੈਗਾ ਗਗਨੀ ਦੀਦੀ ਦੇ ਸੂਟ, ਤੁਸੀਂ ਉਹਨਾਂ ਦੇ ਵਲੋਗ 'ਚ ਦੇਖਿਆ ਕਰੇਂਗੇ ਸੂਟ ਪਾਏ ਹੋਏ। ਬਾਕੀ ਦੀਦੀ ਨੂੰ ਵੀ ਪੁੱਛਾਂਗੇ ਆਪਾਂ ਕਿਵੇਂ ਦੇ ਲੱਗੇ। ਇੱਕ ਦੀਦੀ ਦਾ ਸੂਟ ਅਸੀਂ ਹੋਰ ਦੀਦੀ ਵਾਸਤੇ ਬਣਵਾਇਆ, ਇਹ ਆਹ ਸੂਟ ਹੈ, ਇਹ ਵੀ ਮੈਂ ਬਣਾਇਆ। ਆਹ ਦੇਖੋ ਜੀ, ਇਹ 'ਤੇ ਮੈਨੇ ਇਹਦੇ ਵਿੱਚ ਮੈਨੇ ਮਲਟੀ ਸ਼ੇਡ ਦੀ ਲੈਸ ਲਾ ਲੈਸ ਲਾਈ ਆ, ਦੇਖੋ ਮਲਟੀ ਕਲਰਸ ਆ ਜਾਂਦੇ ਨੇ। ਅਤੇ ਇਹਦੇ ਵਿੱਚ ਮੈਨੇ ਡਬਲ ਸ਼ੇਡ ਦੀ ਲਾਈ ਆ, ਜਿਵੇਂ ਇਹਦੇ ਵਿੱਚ ਪਿੰਕ ਅਤੇ ਵਾਈਟ ਦੀ ਜ਼ਿਆਦਾ ਸ਼ੇਡ ਵੱਜਦੀ ਨਾ, ਤਾਂ ਮੈਂ ਉਹੀ ਸ਼ੇਡ ਦਾ ਚੌਰਸ ਗਲਾ ਕੀਤਾ। ਵੈਸੇ ਇਹ 'ਚ ਕਰਨ ਨੂੰ ਤਾਂ ਬਹੁਤ ਕੁਛ ਕਰ ਸਕਦੀ ਸੀ ਮੈਂ, ਬਟ ਮੈਨੂੰ ਸੀਗਾ ਵੀ ਚੱਲ ਘਰ 'ਚ ਪਾਉਣੇ ਨੇ ਹੈ ਨਾ, ਵੀ ਜ਼ਿਆਦਾ ਨਾ ਹੋਵੇ, ਤਾਂ ਫਿਰ ਮੈਨੇ ਇਹ ਥੋੜ੍ਹੇ ਸਿੰਪਲ ਜਿਹੇ ਤਿਆਰ ਕੀਤੇ ਨੇ। ਐਵੇਂ ਮੈਨੇ ਆਲੇ ਦੁਆਲੇ ਪਾਈਪਿੰਗ ਲਾਈ ਆ। ਅਤੇ ਆਹ ਇਹਦੀ ਸਲਵਾਰ ਹੈ, ਸਲਵਾਰ ਦੇ ਮੈਂ ਸਿਰਫ ਨੀਚੇ ਪਾਈਪਿੰਗ ਲਾਈ ਹੈ, ਨਹੀਂ ਫਿਰ ਸੇਮ ਜਿਹਾ ਹੀ ਹੋ ਜਾਂਦਾ, ਤਾਂ ਮੈਨੇ ਇਹਦਾ ਥੋੜ੍ਹਾ ਡਿਫਰੈਂਸ ਕੀਤਾ। ਸੋ ਇਹ ਹੈਗੇ ਨੇ ਗਗਨੀ ਦੀਦੀ ਦੇ ਸੂਟ।
ਮੈਂ ਚੱਕ
ਆਹ ਦੇਖੋ ਜੀ, ਮੈਨੂੰ ਪ੍ਰਿੰਟ ਵੀ ਦੱਸਿਓ। ਇਹ ਦੀਦੀ ਦੇ ਅਸੀਂ ਨਹੀਂ ਖੁਦ ਅਸੀਂ ਨਹੀਂ ਲੈ ਕੇ ਅਸੀਂ ਉਹ ਸਟਿਚ, ਮੈਂ ਹੀ ਸਟਿਚ ਕੀਤੇ ਨੇ ਇਹ। ਸੋ ਮੈਨੂੰ ਸੂਟ ਜ਼ਰੂਰ ਦੱਸਿਓ ਵੀ ਤੁਹਾਨੂੰ ਸੂਟ ਕਿਵੇਂ ਦਾ ਲੱਗਿਆ। ਸੋ ਹੁਣ ਮੈਂ ਦਿਖਾ ਰਹੀ ਤੁਹਾਨੂੰ ਥਰਡ ਸੂਟ।
ਆ ਵੀ
ਇਹਦੇ ਵੀ ਸਲਵਾਰ ਤੇ ਲਾਇਆ ਹੋਇਆ ਪਾਈਪ ਨਾ।
ਇਹ ਹਾਂਜੀ ਹਾਂ, ਪਾਈਪਿੰਗ ਮੈंने ਸਲਵਾਰ ਦੀਆਂ ਮੂਰੀਆਂ ਤੇ ਲਾਤੀ ਐਵੇਂ।
ਹੂੰ।
ਤੇ ਆਹ ਹੈਗੀ ਆ ਗਗਨੀ ਦੀ ਦਰਾਣੀ ਜੀ ਦਾ ਸੂਟ, ਮੇਰੀ ਦੀਦੀ ਦਾ।
ਤੇ ਇਹ ਉਹਨਾਂ ਦਾ ਗਰਮੀ ਵਾਲਾ ਸੂਟ ਹੈ, ਬਟ ਉਹਨਾਂ ਉਹ ਉਹਨਾਂ ਨੇ ਦੇ ਦਿੱਤਾ। ਮੈਂ ਕਿਹਾ ਚਲ ਮੈਂ ਹੁਣ ਸਟਿਚ ਕਰ ਦਾਂਗੀ। ਤੇ ਇਹ 'ਤੇ ਮੈਨੇ ਪਿੰਟੈਕਸ ਦਾ ਕੰਮ ਕੀਤਾ। ਪਿੰਟੈਕਸ ਉਹ ਜਿਵੇਂ ਗਲੇ 'ਤੇ ਲਾਇਆ, ਉਵੇਂ ਮੈਨੇ ਬਾਹਾਂ 'ਤੇ, ਬਾਜੂਆਂ 'ਤੇ ਲਾਇਆ। ਤੇ ਇਹਦੇ ਮੈਨੇ ਉਹਨਾਂ ਨੇ ਮੈਨੂੰ ਆਹ ਲੈਸ ਦਿੱਤੀ ਸੀ ਆਪੇ ਵੀ ਤੂੰ ਆਹੀ ਲੈਸ ਲਾ ਦੇ, ਫਿਰ ਮੈਂ ਇਹੀ ਲੈਸ ਲਾਤੀ। ਤੇ ਇਹ ਮੈਨੇ ਐਵੇਂ ਕੰਮ ਕੀਤਾ ਇਹਤੇ। ਮੇਰੀ ਪਹਿਲਾਂ ਸਲਾਹ ਸੀਗੀ ਪੱਲੇ 'ਤੇ ਬਟਨਾ, ਕੱਪੜਾ ਥੋੜ੍ਹਾ ਜਿਹਾ ਘੱਟ ਸੀਗਾ, ਤਾਂ ਕਰਕੇ ਮੇਰੇ ਕੋਲ ਬਚਿਆ ਨਹੀਂ, ਨਹੀਂ ਮੈਂ ਪਿੰਟੈਕਸ ਇਹ 'ਤੇ ਪੱਲਿਆਂ 'ਤੇ ਪਾਉਣਾ ਸੀਗਾ। ਫਿਰ ਕ ਸਲਵਾਰ ਲਈ ਮੇਰੇ ਕੋਲ ਪੂਰਾ ਪੂਰਾ ਕੱਪੜਾ ਸੀਗਾ। ਸੋ ਇਹ ਹੈਗਾ ਮੇਰਾ, ਇਹ ਉਹਨਾਂ ਦਾ ਸੂਟ ਆ। ਇਹ ਵੀ ਦੱਸਿਓ ਕਿਵੇਂ ਦਾ ਲੱਗਿਆ। ਇਹ ਹੁਣ ਵੈਸੇ ਉਰੇ ਬਟਨ ਵੀ ਲੱਗ ਸਕਦੇ ਨੇ ਜੇ ਤੁਹਾਨੂੰ ਵਧੀਆ ਲੱਗਦੇ ਨੇ, ਹੈ ਨਾ। ਮੈਂ ਉਹਨਾਂ ਨੂੰ ਕਹਿ ਦਾਂਗੀ ਵੀ ਜੇ ਤੁਸੀਂ ਬਟਨ ਲਾਣੇ ਤਾਂ ਮੈਨੂੰ ਦੱਸ ਦਿਓ, ਮੈਂ ਉਰੇ ਬਟਨ ਵੀ ਲਾ ਦਾਂਗੀ। ਠੀਕ ਹੈ, ਇਹ ਉਹਨਾਂ ਨੇ ਖੁਦ ਮੈਨੂੰ ਡਿਜ਼ਾਈਨ ਕਿਹਾ ਸੀਗਾ।
ਅੱਜ ਕੱਲ੍ਹ ਨੂੰ ਵੀਡੀਓ ਪਊਗੀ, ਉਹ ਤੋਂ ਬਾਅਦ ਦੇਖ ਕੇ ਆਪੇ ਦੱਸ ਦੂ ਉਹ।
ਹਾਂਜੀ, ਵੀ ਇਹ ਉਹਨਾਂ ਨੇ ਖੁਦ ਮੈਨੂੰ ਡਿਜ਼ਾਈਨ ਭੇਜਿਆ ਸੀ ਵੀ ਤੁਸੀਂ ਐਵੇਂ ਦਾ ਗਲਾ ਕਰਨਾ, ਮੈਂ ਉਵੇਂ ਦਾ ਹੀ ਗਲਾ ਕੀਤਾ ਇਹ। ਤੇ ਇਹ ਇਹਦੀ ਸਲਵਾਰ ਹੈ, ਇਹਦੀ ਸਲਵਾਰ 'ਤੇ ਵੀ ਮੈਨੇ ਐਵੇਂ ਦਾ ਹੀ ਵਰਕ ਕੀਤਾ। ਆ ਮੈਨੇ ਕਮੀਜ਼ ਦਾ ਕੱਪੜਾ ਲਾਇਆ ਹੈ ਤੇ ਆਲੇ ਦੁਆਲੇ ਮੈਨੇ ਪਾਈਪਿੰਗ ਲਾਤੀ ਨਾ, ਉਹ ਲੈਸ ਲਾਤੀ। ਇਹ ਦੇਖੋ, ਇਹ ਲੈਸ ਉਹਨਾਂ ਨੇ ਮੈਨੂੰ ਖੁਦ ਦਿੱਤੀ ਸੀਗੀ। ਇਹ ਮੈਨੇ ਇਹਦੀ ਕਰਤੀ ਸਲਵਾਰ ਤਿਆਰ। ਸੋ ਇਹ ਵੀ ਮੈਨੂੰ ਦੱਸਿਓ, ਮੈਨੂੰ ਇਹ ਸਾਰੇ ਸੂਟਾਂ 'ਚ ਦੱਸਿਓ ਤੁਹਾਨੂੰ ਕਿਹੜਾ ਸੂਟ ਸਭ ਤੋਂ ਵਧੀਆ ਲੱਗਿਆ। ਤੇ ਹੁਣ ਆ ਰਿਹਾ ਜਿਹੜੇ ਸੂਟ 'ਤੇ ਮੈਨੇ ਬਹੁਤ ਮਿਹਨਤ ਕਰੀ ਆ, ਜਿਹੜਾ ਸ਼ਾਇਦ ਮਤਲਬ ਵੀ ਇਹਦਾ ਡਿਜ਼ਾਈਨ ਸਲਵਾਰ 'ਚ ਮੈਨੇ ਇੱਕ ਨਵਾਂ ਡਿਜ਼ਾਈਨ ਪਾਇਆ, ਸੋ ਮੈਨੂੰ ਉਹ ਵੀ ਦੱਸਿਓ। ਤੇ ਇਹ ਹੈਗਾ ਮੇਰੀ ਦੀਦੀ ਦਾ ਸੂਟ। ਸੋ ਇਹ ਦੱਸਿਓ, ਇਹ ਕੱਪੜਾ ਵੀ ਵਧੀਆ ਇਹ। ਇਹ ਕਾਹਦਾ ਕੱਪੜਾ ਹੈ ਮੰਮਾ?
ਕੋਟਰਾਈ।
ਕੋਟਰਾਈ ਦਾ ਕੱਪੜਾ ਇਹ। ਆ ਦੇਖੋ ਜੀ, ਇਹ ਤੇ ਮੈਨੇ ਇਸ ਤਰ੍ਹਾਂ ਐਵੇਂ ਦਾ ਗਲਾ ਤਿਆਰ ਕੀਤਾ, ਵਿੱਚ ਪਿੰਟੈਕਸ ਪਾ ਕੇ, ਆਲੇ ਦੁਆਲੇ ਪੱਟੀਆਂ ਲਾ ਕੇ। ਤੇ ਇਹ ਗਲੇ ਵੈਸੇ ਚੱਲ ਰਹੇ ਨੇ।
ਲੈਸ
ਤੇ ਆਹ ਇਹਦੇ ਚਾਕਾਂ ਤੇ ਲੈਸ ਲਾਈ ਆ ਤੇ ਇੱਧਰ ਇਹਦੇ ਆਹ ਚੀਜ਼ਾਂ ਤੇ ਲੈਸ ਲਾਈ ਆ।
ਚੱਕ
ਆਹ ਜਿਹੜੀ ਲੈਸ ਆ ਤੁਸੀਂ ਆ ਮੈਂ ਤੁਹਾਨੂੰ ਦਿਖਾਉਂਦੀ ਹਾਂ, ਐਵੇਂ ਦਾ ਸੂਟ ਤਿਆਰ ਹੋਇਆ। ਇਹਦੀ ਆਹ ਆਹ ਚੀਜ਼ ਤੋਂ ਲੈਸ ਇੱਧਰ ਨੂੰ ਐਵੇਂ ਜਾ ਰਹੀ ਹੈ। ਸੋ ਮੈਨੂੰ ਇਹ ਜ਼ਰੂਰ ਦੱਸਿਓ ਵੀ ਕਿਹਨੂੰ ਕਿਹਨੂੰ ਇਹ ਸੂਟ ਵਧੀਆ ਲੱਗਿਆ। ਤੇ ਇਹ ਤੇ ਮੈਨੇ ਐਵੇਂ ਬਾਜੂਆਂ 'ਤੇ ਕੰਮ ਕੀਤਾ। ਹਜੇ ਮੈਨੇ ਇਹਦੇ ਆਵਲੀ ਬਾਜੂ 'ਤੇ ਮੈਂ ਉਹਨਾਂ ਨੂੰ ਪੁੱਛੂੰਗੀ ਵੀ ਜੇ ਉਹਨਾਂ ਨੇ ਚਾਹੁੰਦੇ ਤਾਂ ਮੈਂ ਇੱਕ ਲੈਸ ਉਰੇ ਲਾ ਦੇਵਾਂ ਤੇ ਇੱਕ ਲੈਸ ਪੱਲੇ 'ਤੇ ਲੱਗ ਜੇਗੀ। ਬਟ ਉਹਨਾਂ ਨੇ ਕਿਹਾ ਸੀ ਵੀ ਚਲ ਮੈਨੂੰ ਇੱਕ ਆਹੀ ਇੱਕ ਲੈਸ ਦੀ ਵਰਤੋਂ ਕਰਿਓ, ਤਾਂ ਮੈਂ ਦੂਜੀ ਲੈਸ ਨਹੀਂ ਲਾਈ ਹਜੇ। ਬਟ ਮੈਂ ਉਹਨਾਂ ਨੂੰ ਪੁੱਛਾਂਗੀ ਉਹਨਾਂ ਨੂੰ ਅੱਜ ਇਹ ਵੀਡੀਓ ਦੀਦੀ ਦੇਖ ਲੈਣਗੇ, ਜੇ ਉਹਨਾਂ ਨੂੰ ਠੀਕ ਲੱਗਿਆ ਫਿਰ ਮੈਂ ਉਹ ਲੈਸ ਲਾ ਦੂੰਗੀ। ਬਾਕੀ ਇਹ ਤੁਸੀਂ ਮੈਨੂੰ ਸੂਟ ਦੱਸੋ। ਇਹਦੀ ਆ ਗਈ ਸਲਵਾਰ, ਜਿਹੜੀ ਇਹਦੇ ਮੇਨ, ਜਿਹੜੀ ਸਭ ਤੋਂ ਜ਼ਿਆਦਾ ਮਤਲਬ ਵੀ ਸੂਟ 'ਚ ਉਹ ਕਰੂ ਕੱਢੂਗੀ, ਵੱਟ ਕੱਢੂਗੀ। ਆਹ ਦੇਖੋ ਜੀ, ਇਹਦੀ ਸਲਵਾਰ ਦੇ ਉੱਤੇ ਮੈਨੇ ਜਿਹੜਾ ਆਪਣਾ ਉਹ ਹੁੰਦਾ ਮੂਹਰਲੇ ਗੋਡੇ ਹੁੰਦੇ ਨੇ, ਉਹਨਾਂ ਦੇ ਵਿੱਚ ਮੈਨੇ ਐਵੇਂ ਲੈਸ ਲਾਈ ਆ। ਇਹ ਮੈਨੂੰ ਮੇਰੀ ਦੀਦੀ ਨੇ ਡਿਜ਼ਾਈਨ ਦੱਸਿਆ ਸੀ ਵੀ ਤੂੰ ਐਵੇਂ ਦਾ ਸੂਟ ਤਿਆਰ ਕਰੀ। ਉਹ ਹੈਗੇ ਨੇ ਮੇਰੇ ਰਮਨ ਦੀਦੀ, ਉਹ ਮੈਨੂੰ ਹਮੇਸ਼ਾ ਵਧੀਆ ਵਧੀਆ ਸਲਾਹਾਂ ਦਿੰਦੇ ਨੇ ਸੂਟਾਂ ਦਾ। ਮੈਂ ਉਹਨਾਂ ਨੂੰ ਫੋਨ ਕਰ ਦਿੰਦੀ ਵੀ ਮੈਂ ਕਿਵੇਂ ਸੂਟ ਕਰਾਂ। ਸੋ ਆਹ ਮੈਨੇ ਕਮੀਜ਼ ਦਾ ਉਹ ਪੱਟੀ ਲਾਤੀ ਤੇ ਆਲੇ ਦੁਆਲੇ ਲੈਸ, ਤੇ ਇਹਦੇ ਮੈਨੇ ਨਾ ਆ ਦੇਖੋ ਗੋਡਿਆਂ ਦੇ ਦੋਨਾਂ ਸਾਈਡਾਂ ਤੇ ਐਵੇਂ ਲੈਸ ਲਾਈ ਹੈ। ਜਿਵੇਂ ਮੈਨੇ ਕਮੀਜ਼ ਦੇ ਲੈਸ ਐਵੇਂ ਬਾਹਰ ਨੂੰ ਕੱਢੀ ਹੈ, ਉਵੇਂ ਮੈਨੇ ਸਲਵਾਰ ਤੇ ਐਵੇਂ ਕੱਢੀ ਆ। ਸੋ ਇਹ ਚੀਜ਼ ਨਾਲ ਬਹੁਤ ਜ਼ਿਆਦਾ ਵਧੀਆ ਗ੍ਰੇਸ ਬਣੀ ਹੈ ਸੂਟ ਦੀ। ਤੁਸੀਂ ਇਹ ਦੀਦੀ ਸੂਟ ਪਾਣਗੇ ਨਾ, ਮੈਂ ਤੁਹਾਨੂੰ ਉਹ ਵੀ ਵੀਡੀਓ ਜ਼ਰੂਰ ਭੇਜਾਂਗੀ ਜੇ ਦੀਦੀ ਨੇ ਭੇਜਤੀ।
ਇਹ ਫੋਟੋ
ਤੇ ਫਿਰ ਤੁਸੀਂ ਦੇਖਿਓ ਵੀ ਕਿੰਨਾ ਜ਼ਿਆਦਾ ਸੋਹਣਾ ਲੱਗਦਾ। ਸੋ ਇਹ ਸਾਰੇ ਸੂਟ ਮੈंने ਤਿਆਰ ਕੀਤੇ ਨੇ। ਬਾਕੀ ਤੁਸੀਂ ਮੈਨੂੰ ਨਾ ਜ਼ਰੂਰ ਦੱਸਿਓ ਵੀ ਤੁਹਾਨੂੰ ਕਿਹੜੇ ਸੂਟ ਵਧੀਆ ਲੱਗੇ, ਕਮੈਂਟਾਂ 'ਚ ਜ਼ਰੂਰ ਦੱਸਿਓ ਜੀ। ਉਵੇਂ ਮੈਨੂੰ ਵੀ ਹੌਸਲਾ ਹੋ ਜਾਊਗਾ ਵੀ ਹਾਂ ਮੈਂ ਵਧੀਆ ਸਟਿਚ ਕੀਤੇ ਹੈ ਨਾ। ਬਾਕੀ ਹੁਣ ਇਹ ਸੂਟ ਜਦ ਜਾਣਗੇ, ਦੀਦੀ ਹੋਣੀਆਂ ਪਾਣਗੀਆਂ, ਫਿਰ ਉਹ ਮੈਨੂੰ ਦੱਸਣਗੀਆਂ, ਫਿਰ ਹੋਰ ਪਤਾ ਚੱਲੂਗਾ ਵੀ ਹਾਂ ਫਿਟਿੰਗ ਆਈ ਵਧੀਆ। ਵੈਸੇ ਮੇਰੇ ਹਿਸਾਬ ਨਾਲ ਮੈਨੂੰ ਫਿਟਿੰਗ ਬਹੁਤ ਕਰੀ ਤਾਂ ਹੈਗੀ ਆ ਵਧੀਆ, ਬਟ ਕਈ ਵਾਰ ਹੈ ਨਾ ਫਿਰ ਵੀ ਗਲਤੀ ਰਹਿ ਜਾਂਦੀ ਹੈ। ਬਾਕੀ ਦੀਦੀ ਹੋਣੀ ਦੱਸਣਗੇ। ਸੋ ਮੈਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ ਕਿਹਨੂੰ ਕਿਹੜਾ ਸੂਟ ਸਭ ਤੋਂ ਵਧੀਆ ਲੱਗਿਆ, ਠੀਕ ਹੈ। ਤੇ ਬਸ ਠੀਕ ਹੈ ਜੀ।
ਨਾਲੇ ਜਿਹਨੇ ਸੂਟ ਖਰਾਬ ਕਰਾਉਣੇ ਹੋਣ ਸਾਡੇ ਕੋਲ ਦੋ ਛੇਤੀ ਤੋਂ ਛੇਤੀ।
ਐਵੇਂ ਨਹੀਂ, ਸੂਟ ਲੋਟ ਕਰਾਣੇ ਹੋਣ।
ਹਾਂ ਅੱਛਾ, ਲੋਟ ਕਰਾਉਣੇ ਹੋਣ ਸੱਚ।
ਹਾਂਜੀ, ਸੋ ਮੈਨੂੰ ਜ਼ਰੂਰ ਦੱਸਿਓ ਜੀ। ਚਲੋ।